ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਇਸ ਵਕਤ ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਖਿਲਾਫ ਇੱਕ ਖਾਸ ਮੁਹਿੰਮ ਚੱਲ ਰਹੀ ਹੈ, ਜਿਸ ਦੇ ਵਿੱਚ ਜਿਹੜੇ ਪ੍ਰਵਾਸੀ ਇੱਥੇ ਜਾਲੀ ਆਧਾਰ ਕਾਰਡ ਬਣਵਾ ਕੇ ਜਾਂ ਫਿਰ ਜਾਲੀ ਵੋਟਾਂ ਬਣਾ ਕੇ ਰਹਿ ਰਹੇ ਨੇ, ਉਹਨਾਂ ਦੇ ਉੱਪਰ ਵੱਖ-ਵੱਖ ਪੰਚਾਇਤਾਂ ਦੁਆਰਾ ਪਿੰਡ ਇਕੱਠੇ ਹੋ ਕੇ ਪੰਚਾਇਤਾਂ ਦੇ ਵਿੱਚ ਮਤੇ ਪਾ ਰਹੇ ਨੇ। ਤੇ ਖਾਸ ਮੁਹਿੰਮ ਪਹਿਲਾਂ ਹੁਸ਼ਿਆਰਪੁਰ 'ਚ ਸ਼ੁਰੂ ਹੁੰਦੀ ਹੈ, ਜਿੱਥੇ ਕਿ ਇੱਕ ਛੋਟੇ 5-6 ਸਾਲ ਦੇ ਬੱਚੇ ਦੇ ਨਾਲ ਜਬਰ ਜਨਾਹ ਕਰਕੇ ਕਤਲ ਕੀਤਾ ਜਾਂਦਾ। ਉਸ ਘਟਨਾ ਦੇ ਨਾਲ ਪੂਰਾ ਪੰਜਾਬ ਦਹਿਲਾ ਜਾਂਦਾ, ਲੋਕਾਂ ਦੇ ਮਨ ਨੂੰ ਜਿਹੜੀ ਗਹਿਰੀ ਸੱਟ ਲੱਗਦੀ ਆ ਪ੍ਰਵਾਸੀਆਂ ਪ੍ਰਤੀ। ਹਾਲਾਂਕਿ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਨਫ਼ਰਤ ਆ ਜਿਹੜੀ ਉਹ ਵੀ ਆਉਂਦੀ ਆ, ਪਰ ਇਸ ਸਭ ਦੇ ਵਿਚਾਲੇ ਫਿਰ ਬਠਿੰਡਾ ਦੇ ਇੱਕ ਪਿੰਡ ਨੇ ਮਤੇ ਪਾਏ ਸੀ ਤੇ ਅੱਜ ਖਬਰ ਆਈ ਆ ਕਿ ਜਿਹੜਾ ਜਲੰਧਰ ਦੇ ਆਦਮਪੁਰ ਇਲਾਕੇ ਦੇ ਪਿੰਡਾਂ ਦੇ ਵੱਲੋਂ ਮਤੇ ਪਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਡਰੌਲੀ ਕਲਾਂ ਦੇ ਵਿੱਚ ਪਿੰਡ ਵਾਸੀਆਂ ਨੇ ਇੱਕ ਵੱਡਾ ਇਕੱਠ ਕੀਤਾ। ਹਾਲਾਂਕਿ ਡਰੌਲੀ ਕਲਾਂ ਦੇ ਵਿੱਚ ਆਸ-ਪਾਸ ਦੇ ਦੱਸਿਆ ਜਾ ਰਿਹਾ ਕਿ ਤਕਰੀਬਨ 10 ਪਿੰਡ ਇਕੱਠੇ ਹੋਏ ਸੀ, ਜਿਹੜੇ ਮੋਹਤਬਰ ਲੋਕ ਇਕੱਠੇ ਹੋ ਕੇ ਉਹਨਾਂ ਦੇ ਵੱਲੋਂ ਮਤੇ ਪਾਏ ਗਏ ਨੇ ਕਿ ਪ੍ਰਵਾਸੀਆਂ ਖਿਲਾਫ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ ਫੈਸਲੇ ਕੀਤੇ ਨੇ ਕਿ ਪ੍ਰਵਾਸੀ ਜਿਹੜੇ ਪਿੰਡਾਂ ਦੇ ਵਿੱਚ ਇਸ ਐਡਰੈਸ ਦੇ ਉੱਪਰ ਜਾਲੀ ਆਧਾਰ ਕਾਰਡ ਬਣਾਏ ਨੇ, ਉਹਨਾਂ ਦਾ ਆਧਾਰ ਕਾਰਡ ਯੂਪੀ ਬਿਹਾਰ ਦੇ ਵਿੱਚ ਵੀ ਹੈ, ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਜੇ ਇੱਧਰਲੇ ਪਾਸੇ ਵੀ ਬਣਾਇਆ, ਉਹਨਾਂ ਦਾ ਜਿਹੜਾ ਆਧਾਰ ਕਾਰਡ ਆ ਉਹ ਕੈਂਸਲ ਕਰਵਾਇਆ ਜਾਵੇਗਾ। ਤੇ ਉਸ ਤੋਂ ਵੀ ਅਗਲੀ ਗੱਲ ਕਿ ਉਸ ਆਧਾਰ ਕਾਰਡ ਤੋਂ ਬਾਅਦ ਜਿਹੜੀਆਂ ਜਾਲੀ ਵੋਟਾਂ ਬਣਾਈਆਂ ਨੇ, ਉੱਧਰ ਵੀ ਵੋਟਾਂ ਨੇ, ਇੱਧਰ ਵੀ ਬਣਾਈਆਂ ਨੇ, ਉਹ ਸਾਰੀਆਂ ਵੋਟਾਂ ਕੱਟੀਆਂ ਜਾਣਗੀਆਂ। ਤੇ ਨਾਲ ਦੀ ਨਾਲ ਸਿੱਧੇ ਤੌਰ ਤੇ ਪਿੰਡ ਵਾਸੀਆਂ ਨੇ ਇਕੱਠੇ ਹੋਏ ਆਸ-ਪਾਸ ਦੇ ਕਈ ਪਿੰਡਾਂ ਨੇ ਇਹ ਮਤੇ ਪਾਏ ਨੇ ਕਿ ਇਹਨਾਂ ਪਿੰਡਾਂ ਦੇ ਵਿੱਚ ਜੇਕਰ ਕੋਈ ਪ੍ਰਵਾਸੀ ਨੂੰ ਆਪਣੇ ਘਰ ਦੇ ਵਿੱਚ ਰੱਖੇਗਾ, ਦੋ ਚਾਰ ਪ੍ਰਵਾਸੀਆਂ ਨੂੰ, ਪਹਿਲੀ ਗੱਲ ਤਾਂ ਪ੍ਰਵਾਸੀ ਨੂੰ ਪਿੰਡ ਦੇ ਵਿੱਚ ਰੱਖਿਆ ਨਹੀਂ ਜਾਣਾ, ਉਹਨਾਂ ਨੂੰ ਮੋਟਰਾਂ ਤੇ ਰੱਖਿਆ ਜਾਵੇਗਾ। ਜੇਕਰ ਰੱਖਿਆ ਜਾਣਾ ਤਾਂ ਉਹ ਜਿਸ ਦੇ ਘਰ ਦੇ ਵਿੱਚ ਰਹਿ ਰਹੇ ਹੋਣਗੇ, ਉਹ ਪਿੰਡ ਦੇ ਸਰਪੰਚ ਨੂੰ ਬਕਾਇਦਾ ਤੌਰ ਤੇ ਜਾਣਕਾਰੀ ਦੇਵੇਗਾ ਤੇ ਉਸ ਪ੍ਰਵਾਸੀ ਦੁਆਰਾ ਜੇਕਰ ਕਿਸੇ ਤਰੀਕੇ ਦੀ ਗਲਤ ਹਰਕਤ ਕੀਤੀ ਜਾਂਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਹੈ ਉਹ ਪਰਿਵਾਰ ਵਾਲਾ ਹੋਵੇਗਾ, ਉਹ ਘਰ ਵਾਲਾ ਹੋਵੇਗਾ ਜਿਹੜਾ ਉਸ ਨੂੰ ਰੱਖੇਗਾ। ਤੇ ਉਸ ਤੋਂ ਵੀ ਅਗਲੀ ਗੱਲ ਕਿ ਰਾਤਾਂ ਨੂੰ ਜਿਹੜਾ ਪਿੰਡਾਂ ਦੇ ਵਿੱਚ ਨਸ਼ੇ ਕਰਕੇ ਪ੍ਰਵਾਸੀ ਫਿਰਦੇ ਨੇ, ਉਹਨਾਂ ਦਾ ਬਿਲਕੁਲ ਤੌਰ ਤੇ ਜਿਹੜਾ ਪਾਬੰਦੀ ਲਗਾ ਦਿੱਤੀ ਗਈ। ਉਹਨਾਂ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਅੱਜ ਅਸੀਂ 10 ਪਿੰਡਾਂ ਦਾ ਇਕੱਠ ਕਰਿਆ, ਆਉਣ ਵਾਲੇ ਦਿਨਾਂ ਦੇ ਵਿੱਚ 25 ਤੋਂ 30 ਪਿੰਡਾਂ ਦਾ ਇਕੱਠ ਵੀ ਜਲਦੀ ਕਰਾਂਗੇ। ਜਾਣੀ ਕਿ ਪ੍ਰਵਾਸੀਆਂ ਖਿਲਾਫ ਇੱਕ ਵੱਡੀ ਮੁਹਿੰਮ ਜਲੰਧਰ ਦੇ ਵਿੱਚ ਵੀ ਉੱਠਣ ਲੱਗ ਗਈ ਹੈ, ਕਿਉਂਕਿ ਜਲੰਧਰ ਤੋਂ ਇੱਕ ਘਟਨਾ ਸਾਹਮਣੇ ਆਈ ਸੀ ਕਿ ਕਿਸ ਤਰੀਕੇ ਦੇ ਨਾਲ ਛੋਟੀ ਬੱਚੀ ਦੇ ਨਾਲ ਜਿਹੜਾ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਤੋਂ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਉਹ ਘਟਨਾ ਜਿਸ ਨੇ ਪੂਰੇ ਪੰਜਾਬ ਨੂੰ ਦਹਿਲਾ ਕੇ ਰੱਖ ਦਿੱਤਾ, ਹਿਲਾ ਕੇ ਰੱਖ ਦਿੱਤਾ। ਤੇ ਅੱਜ ਆਦਮਪੁਰ ਦੇ ਡਰੋਲੀ ਕਲਾਂ ਦੇ ਵਿੱਚ ਵੱਡਾ ਇਕੱਠ ਹੋਇਆ, ਪ੍ਰਵਾਸੀਆਂ ਖਿਲਾਫ ਵੱਡੀ ਮੁਹਿੰਮ ਸ਼ੁਰੂ ਹੋ ਚੁੱਕੀ ਹੈ।
ਮੀਟਿੰਗ ਹੋਈ ਆ ਜੀ, ਆਪਣੇ ਉਹ ਭਈਏ ਬਾਰੇ ਹੋਈ ਆ, ਜਿਹੜਾ ਬੱਚਾ ਮਾਰਿਆ ਨਾ ਪ੍ਰਵਾਸੀ ਨੇ, ਉਸ ਬਾਰੇ ਮੀਟਿੰਗ ਹੋਈ ਹੈ।
ਇਹੀ ਕਹਿੰਦੇ ਵੀ ਜਿਹੜੇ ਪ੍ਰਵਾਸੀ ਮਜ਼ਦੂਰ ਆ, ਜਿਹੜੇ ਇਲੀਗਲ ਪਿੰਡਾਂ 'ਚ ਰਹਿੰਦੇ ਆ, ਜਿਹਨਾਂ ਆਧਾਰ ਕਾਰਡ ਦੋ ਦੋ ਬਣੇ ਹੋ ਆ, ਠੀਕ ਹੈ ਜੀ, ਜਿਸ ਘਰ ਦੇ ਵਿੱਚ ਮਾਲਕ ਜਿਸ ਘਰ 'ਚ ਰਹਿਣਗੇ, ਉਹ ਘਰ ਦਾ ਮਾਲਕ ਜ਼ਿੰਮੇਵਾਰੀ ਉਹਨਾਂ ਦਾ ਲਊਗਾ। ਜਿੰਨੇ ਘਰ ਦੇ ਮੈਂਬਰ ਉੱਥੇ ਰਹਿੰਦੇ ਆ, ਉਹ ਜਾ ਕੇ ਸਰਪੰਚ ਕੋਲ ਇਤਲਾਹ ਕਰੂਗਾ, ਇਸ ਘਰ 'ਚ ਮੈਂ ਜ਼ਿੰਮੇਵਾਰੀ ਨਾਲ ਇੰਨੇ ਮੈਂਬਰ ਸਭ ਮੇਰੇ ਕੋਲ ਰਹਿੰਦੇ ਪਈ ਹੈ। ਜੀ ਵੱਧ ਤੋਂ ਵੱਧ ਭਈਆਂ ਦੇ 10 ਜਾਂ 15 ਵੋਟਾਂ ਬਣੀਆਂ, ਬਾਕੀ ਸਾਰੇ ਉੱਦਾਂ ਇਲੀਗਲ ਰਹਿੰਦੇ ਬੰਦੇ, ਭਈਆ ਰਹਿੰਦਾ 200 ਭਈਆ ਰਹਿੰਦਾ ਉਹਨਾਂ ਘੱਟੋ ਘੱਟ ਵੀ, ਬਾਕੀ ਟੂਰਾਂ ਦੇ ਘਰ ਘਰਾਂ 'ਚ ਰਹਿੰਦੇ ਆ। ਬਈ ਘਰਾਂ ਦੇ ਵਿੱਚ ਅਸੀਂ ਕਹਿੰਦੇ ਵੀ ਬਾਹਰ ਇਹ ਖੇਤਾਂ 'ਚ ਰਹਿਣ, ਪਿੰਡ ਦਾ ਮਾਹੌਲ ਖਰਾਬ ਕਰਦੇ ਆ। ਪਿੰਡਾਂ ਦੇ ਇਹੀ, ਬਾਕੀ ਪਿੰਡਾਂ ਦੇ ਸਰਪੰਚ ਇਹੀ ਕਹਿੰਦੇ ਵੀ ਜਿਹੜੀ ਇਲੀਗਲ ਵੋਟਾਂ ਬਣੀਆਂ ਆ, ਅਸੀਂ ਕਟਾਵਾਂਗੇ। ਜਿਹਦੇ ਜਦੋਂ ਦੋ ਵੋਟਾਂ ਉਧਰ ਵੀ ਇੱਕ ਨੂੰ ਦੋ ਨੰਬਰ ਦੇ ਆਧਾਰ ਕਾਰਡ ਆ। ਜਾਂ ਅੱਜ ਪਿੰਡ ਘੜਿਆਲ ਆਏ ਸੀ ਸਰਪੰਚ ਸਾਹਿਬ, ਉਹਨੇ ਇਹ ਗੱਲ ਕਹੀ ਸੀ ਵੀ ਪੈਂਚਰ ਨੇ ਵੀ ਸਾਡੇ ਪਿੰਡ ਅਸੀਂ ਭਈਏ ਚੈੱਕ ਕੀਤਾ, ਇੱਕ ਫੋਟੋ ਤੇ ਇੱਕ ਫੋਟੋ ਆ, ਉਹਦੀ ਸਾਰੀ ਕਾਪੀ ਕਾ ਕੇ ਜੇਲ੍ਹ 'ਚ ਰੱਖੀਆਂ ਆ। ਵੀ ਉਹ ਅਸਲੀ ਅਸਲੀ ਪਤਾ ਨਹੀਂ ਵੀ ਆਧਾਰ ਕਾਰਡ ਹੈ ਕਿਹਦਾ। ਮਤਲਬ ਅਸੀਂ ਬਹੁਤ ਵੱਡਾ ਇਕੱਠ ਕਰਾਂਗੇ, 25 ਤੋਂ 30 ਪਿੰਡਾਂ ਦਾ ਆਪਣੇ ਪੰਚਾਇਤਾਂ ਇਕੱਠੇ ਕਰਾਂਗੇ। ਉਸ ਤੋਂ ਬਾਅਦ ਸਾਰਾ ਆਪਣਾ ਅਗਲਾ ਰੂਪ ਰੇਖਾ ਤਿਆਰ ਕਰਾਂਗੇ।